ਕਾਂਗਰਸ ਪਾਰਟੀ ਦੀ ਬਲਾਕ ਮੀਟਿੰਗ 'ਚ ਫਿਰ ਅਨੁਸ਼ਾਸਨ ਭੰਗ ਕਰਨ ਤੇ ਵੱਡੀ ਕਾਰਵਾਈ ਕਰਦਿਆਂ ਜ਼ਿਲ੍ਹਾ ਕਾਂਗਰਸ ਨੇ ਐਮਸੀ ਅਸ਼ਵਨੀ ਖੇੜਾ ਤੇ ਉਸਦੇ ਭਰਾ ਨੂੰ 6 ਸਾਲਾਂ ਲਈ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਹੈ। ਜ਼ਿਲ੍ਹਾ ਪ੍ਰਧਾਨ ਸ਼ੁਭਦੀਪ ਸਿੰਘ ਬਿੱਟੂ ਅਤੇ ਬਲਾਕ ਪ੍ਰਧਾਨ ਸ਼ਿਵ ਕੁਮਾਰ ਸ਼ਿਵਾ ਵੱਲੋਂ ਜਾਰੀ ਪ੍ਰੈਸ ਬਿਆਨ 'ਚ ਕਿਹਾ ਗਿਆ ਹੈ ਕਿ 23 ਮਈ ਨੂੰ ਸੰਵਿਧਾਨ ਬਚਾਓ ਰੈਲੀ ਮੌਕੇ ਮਲੋਟ ਤੋਂ ਕਾਂਗਰਸ ਦੇ ਅਸ਼ਵਨੀ ਖੇੜਾ, ਜੁਗਰਾਜ ਖੇੜਾ ਅਤੇ ਜਸਪਾਲ ਸਿੰਘ ਔਲਖ ਨੇ ਅਨੁਸ਼ਾਸਨ ਭੰਗ ਕਰਕੇ ਰੈਲੀ 'ਚ ਹੱਲਾ-ਗੁੱਲਾ ਕੀਤਾ ਸੀ, ਜਿਸ ਤੋਂ ਬਾਅਦ ਪਾਰਟੀ ਨੇ ਵੱਖ-ਵੱਖ ਲੈਵਲ ਤੇ ਨੋਟਿਸ ਜਾਰੀ ਕੀਤੇ ਸਨ। ਵਾਰ-ਵਾਰ ਅਨੁਸ਼ਾਸਨ ਭੰਗ ਕਰਨ ਤੇ ਕਾਂਗਰਸ ਪਾਰਟੀ ਅਸ਼ਵਨੀ ਖੇੜਾ ਅਤੇ ਯੁਗਰਾਜ ਖੇੜਾ ਨੂੰ 6 ਸਾਲਾਂ ਲਈ ਕਾਂਗਰਸ ਪਾਰਟੀ 'ਚੋਂ ਬਾਹਰ ਕੱਢਣ ਦਾ ਫੈਸਲਾ ਲੈਂਦੀ ਹੈ।
ਜੀ, ਅੱਜ ਅਚਨਚੇਤ ਵਰਕਿੰਗ ਸਾਡੀ ਕਮੇਟੀ ਹੈ, ਅਨੁਸ਼ਾਸਨ ਕਮੇਟੀ ਹੈ, ਉਹਨਾਂ ਦੀਆਂ ਸਿਫਾਰਸ਼ਾਂ ਤੇ ਸਾਡੇ ਕੋਲ ਅੱਜ ਇੱਕ ਸਮਾਗਮ ਦੀ ਵੀਡੀਓ ਪਹੁੰਚੀ ਹੈ, ਜਿਹਦੇ ਵਿੱਚ ਸਾਡੀ ਕਾਂਗਰਸ ਪਾਰਟੀ ਦੇ ਕੁਝ ਸਾਹਿਬਾਨਾਂ ਨੇ ਅਨੁਸ਼ਾਸਨ ਭੰਗ ਕੀਤਾ ਫਿਰ ਤੋਂ। ਇਸ ਤੋਂ ਪਹਿਲਾਂ ਵੀ ਮੈਂ ਆਪ ਜੀ ਦੇ ਧਿਆਨ 'ਚ ਲਿਆਦਾ, 23/5/25 ਨੂੰ ਇੱਕ ਕਾਂਗਰਸ ਪਾਰਟੀ ਦਾ ਬਹੁਤ ਵੱਡਾ ਪ੍ਰੋਗਰਾਮ ਸੀ, ਸੰਵਿਧਾਨ ਬਚਾਓ ਰੈਲੀ ਸੀ, ਜਿਹਦੇ 'ਚ ਸਾਡੇ ਮਾਨਯੋਗ ਪੰਜਾਬ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ ਸ਼ਿਰਕਤ ਕੀਤੀ ਸੀ, ਸਮੁੱਚੀ ਲੀਡਰਸ਼ਿਪ ਪਹੁੰਚੀ ਸੀ। ਉਸ ਸਮਾਗਮ ਦੇ ਵਿੱਚ ਵੀ ਅਚਨਚੇਤ ਸਾਡੇ ਕਾਂਗਰਸ ਪਾਰਟੀ ਦੇ ਹੀ ਵਰਕਰ ਸਨ ਅਸ਼ਵਨੀ ਖੇੜਾ ਜੀ ਤੇ ਜੁਗਰਾਜ ਖੇੜਾ ਜੀ, ਉਹਨਾਂ ਵੱਲੋਂ ਅਨੁਸ਼ਾਸਨਹੀਨਤਾ ਕੀਤੀ ਗਈ ਤੇ ਉੱਪਰ ਬੋਲਬਾਲਾ ਕੀਤਾ ਗਿਆ, ਜਿਹਦੇ 'ਚ ਸਾਡੀ ਕਾਂਗਰਸ ਪਾਰਟੀ ਦਾ ਗ੍ਰਾਫ ਬਹੁਤ ਨੀਵਾਂ ਹੋਇਆ। ਅੱਜ ਫੇਰ ਇੱਕ ਮੀਟਿੰਗ 17/6/25 ਨੂੰ ਝਾਮ ਗੈਸਟ ਹਾਊਸ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਰੱਖੀ ਗਈ ਸੀ, ਜਿਹਦੇ ਵਿੱਚ ਸਾਡੇ ਇੱਕ ਕੋਆਰਡੀਨੇਟਰ ਅਸ਼ੋਕ ਕੁਮਾਰ ਜੀ ਉਚੇਚੇ ਤੌਰ ਤੇ ਇਸ ਮੀਟਿੰਗ ਦੇ ਵਿੱਚ ਪਹੁੰਚੇ ਸਨ। ਅੱਜ ਇਸ ਮੀਟਿੰਗ ਦੇ ਵਿੱਚ ਜਦੋਂ ਇਹ ਮੀਟਿੰਗ ਚੱਲ ਰਹੀ ਸੀ, ਫਿਰ ਪ੍ਰੈਸ ਦੀ ਹਜ਼ੂਰੀ ਦੇ ਵਿੱਚ ਅਸ਼ਵਨੀ ਖੇੜਾ ਜੀ ਤੇ ਜੁਗਰਾਜ ਜੀ ਵੱਲੋਂ ਅਨੁਸ਼ਾਸਨ ਭੰਗ ਕੀਤਾ ਗਿਆ।
ਅੱਜ ਦੀ ਜਿਹੜੀ ਇਹ ਅਨੁਸ਼ਾਸਨੀ ਕਮੇਟੀ ਵੱਲੋਂ ਸੱਦੀ ਗਈ ਮੀਟਿੰਗ ਹੈ ਜ਼ਿਲ੍ਹਾ ਪ੍ਰਧਾਨ ਦੀ ਹਾਜ਼ਰੀ 'ਚ, ਉਹਦੇ ਸਬੰਧ 'ਚ ਕਿਉਂਕਿ ਸਾਨੂੰ ਬੜੀ ਐਮਰਜੈਂਸੀ 'ਚ ਮੀਟਿੰਗ ਲੱਗਿਆ, ਅਨੁਸ਼ਾਸਨੀ ਕਮੇਟੀ ਦੇ ਹੁਕਮ ਮੁਤਾਬਕ ਅਸੀਂ ਸਾਰੇ ਜਿੰਨੇ ਇੱਥੇ ਪਾਰਟੀ ਦੇ ਵਰਕਰ ਹੈ, ਜਿੰਨੇ ਇੱਥੇ ਲੀਡਰ ਸਾਹਿਬਾਨ ਹੈ, ਸਾਰੇ ਇੱਥੇ ਪਹੁੰਚੇ ਹੈ। ਉਹਦੇ ਸਬੰਧ 'ਚ ਪ੍ਰਧਾਨ ਜੀ ਜਿਹੜੀ ਡਿਟੇਲ ਤੁਹਾਨੂੰ, ਕਿਉਂਕਿ ਸ਼ਿਵਾ ਜੀ ਨੇ ਤੁਹਾਨੂੰ ਇਹਦੇ ਬਾਰੇ ਬਰੀਫਿੰਗ ਤਾਂ ਕਰ ਦਿੱਤੀ ਹੈ, ਇਹਦੇ ਬਾਰੇ ਜਿਹੜੀ ਡਿਟੇਲ 'ਚ ਹੈ ਉਹ ਸਾਰੀ ਦੀ ਸਾਰੀ ਕਾਰਵਾਈ ਸਾਡੇ ਜ਼ਿਲ੍ਹਾ ਪ੍ਰਧਾਨ ਸਾਹਿਬ ਸ਼ੁਭਦੀਪ ਸਿੰਘ ਬਿੱਟੂ ਜੀ ਉਹ ਤੁਹਾਨੂੰ ਡਿਟੇਲ 'ਚ ਦੱਸਣਗੇ।
23/5 ਨੂੰ ਪੰਜਾਬ ਪੈਲਸ 'ਚ ਇੱਕ ਰੈਲੀ ਸੀ, ਠੀਕ ਹੈ। ਕੁਝ ਬੰਦਿਆਂ ਨੇ ਉੱਥੇ ਅਨੁਸ਼ਾਸਨ ਭੰਗ ਕੀਤਾ ਗਿਆ, ਅਸ਼ਵਨੀ ਖੇੜਾ ਤੇ ਜਗਰਾਜ ਖੇੜਾ ਜੀ ਨੇ, ਜਸਪਾਲ ਔਲਖ ਜੀ ਵੀ ਸੀ।
ਫਿਰ ਅਸੀਂ ਇਹਨਾਂ ਨੂੰ 28 ਤਰੀਕ ਨੂੰ ਨੋਟਿਸ ਦਿੱਤਾ ਸੀ। ਨੋਟਿਸ ਦੇਣ ਤੋਂ ਬਾਅਦ ਇਹਨਾਂ 2 ਤਰੀਕ ਨੂੰ ਹਾਈ ਕਮਾਂਡ ਨੂੰ ਜਵਾਬ ਭੇਜਤਾ। ਫਿਰ ਸਾਡੇ ਕੋਲ ਵੀ ਜਵਾਬ ਆਇਆ ਸੀ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅੱਗੇ ਤੋਂ ਅਨੁਸ਼ਾਸਨ ਦੇ ਵਿੱਚ ਰਵਾਂਗੇ, ਅੱਗੇ ਤੋਂ ਮਤਲਬ ਵੀ ਇਹੋ ਜਿਹਾ ਕੋਈ ਗਲਤੀ ਨਹੀਂ ਕਰਾਂਗੇ। ਉਸ ਤੋਂ ਬਾਅਦ ਕੀ ਹੋਇਆ, ਅੱਜ ਸਾਡੀ ਉਸ ਤੋਂ ਬਾਅਦ ਪਹਿਲੀ ਮੀਟਿੰਗ ਹੈ ਜੀ। ਸਾਡੇ ਅਸ਼ੋਕ ਪ੍ਰਧਾਨ ਜੀ ਸਾਡੇ ਕੋਆਰਡੀਨੇਟਰ ਲੱਗੇ, ਇੱਥੇ ਆਏ ਸੀ ਤੇ ਉਹਨਾਂ ਨੇ ਮੰਨ ਲਓ ਇੱਥੇ ਮੀਟਿੰਗ ਚੱਲ ਰਹੀ ਸੀ ਤੇ ਮੈਂ ਬੋਲ ਕੇ ਹਟਿਆ ਵੀ ਇਹ ਆ ਗਏ ਆ, 5 ਮਿੰਟ ਪਹਿਲਾਂ ਇਹ ਆਏ ਆ, ਉੱਥੇ ਸਾਰੇ ਆ ਗਏ ਆ। ਜਦੋਂ ਅਸੀਂ ਮੰਨ ਲਓ ਇਹਨਾਂ ਨੇ ਮਤਲਬ ਹੁੱਲੜਬਾਜ਼ੀ ਸ਼ੁਰੂ ਕਰਤੀ ਰੈਲੀ ਦੇ ਵਿੱਚ ਜਗਰਾਜ ਖੇੜਾ ਤੇ ਅਸ਼ਵਨੀ ਖੇੜਾ ਜੀ ਨੇ, ਤੇ ਉਸ ਦੇ ਖਿਲਾਫ ਅਸੀਂ ਕਾਰਵਾਈ ਕੀਤੀ ਹੈ। ਅਨੁਸ਼ਾਸਨ ਨਹੀਂ ਬਰਦਾਸ਼ਤ ਕੀਤਾ ਜਾਊਗਾ।
ਕੀ ਕਾਰਵਾਈ ਕੀਤੀ ਗਈ?
ਇਹਨਾਂ ਨੂੰ ਪਾਰਟੀ ਲਈ 6 ਸਾਲ ਲਈ, ਅਸ਼ਵਨੀ ਖੇੜਾ ਤੇ ਜਗਰਾਜ ਖੇੜੇ ਨੂੰ ਪਾਰਟੀ ਚੋਂ ਕੱਢ ਦਿੱਤਾ ਹੈ 6 ਸਾਲਾਂ ਲਈ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।